ਅਵਸਥਾ ਤੇ ਜਾ ਕੇ ਦੇਖੋ ਕਿ ਰਾਤ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਲਾਹੌਰ ਬੈਠੇ ਹਨ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਿਆ ਹੋਇਆ ਹੈ ਤੇ ਕੀ ਕਹਿੰਦੇ ਨੇ? ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ ਸਾਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ, ਹਉ ਗੁਰ ਬਿਨ ਖਰੀ ਨਿਮਾਣੀ ਰਾਮ। ਸਾਧ ਸੰਗਤ ਜੀ, ਅੰਦਰੋਂ ਦਰਦ ਵਿਛੋੜਾ ਇਹ ਅੰਦਰੋਂ ਨਿਕਲ ਰਿਹਾ ਤੇ ਫਿਰ ਮਾਲਕ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕੀਤੀ, ਹੇ ਮਾਲਕ ਜੀ, ਹੇ ਪ੍ਰੀਤਮ ਜੀ, ਤੁਹਾਡੇ ਤੋਂ ਬਿਨਾਂ, ਹੇ ਸਤਿਗੁਰੂ ਜੀ, ਆਪ ਜੀ ਤੋਂ ਬਿਨਾਂ, ਹਉ ਗੁਰ ਬਿਨ, ਹਉ ਗੁਰ ਬਿਨ ਖਰੀ ਨਿਮਾਣੀ ਰਾਮ।